ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਅਸੀਂ ਵੀਡੀਓ ਬਣਾ ਰਹੇ ਹਾਂ, ਆਪਦੇ ਚੈਨਲ ਦੀ ਫਸਟ ਵੀਡੀਓ ਬਣਾ ਰਹੇ ਹਾਂ। ਇਹ ਸਾਡੀ ਪ੍ਰਿੰਟਡ ਸੂਟਾਂ ਉੱਪਰ ਹੋਊਗੀ, ਜੋ ਬਹੁਤ ਹੀ ਵੱਖਰੇ ਤੇ ਯੂਨੀਕ ਜਿਹੇ ਪ੍ਰਿੰਟ ਦੇ ਸੂਟ ਹੋਣਗੇ। ਕੋਈ ਵੀ ਭੈਣ ਇਹ ਸੂਟ ਖਰੀਦਣਾ ਚਾਹੁੰਦੀ ਹੈ ਤਾਂ ਸਾਨੂੰ ਇਨਬਾਕਸ ਵਿੱਚ ਮੈਸੇਜ ਕਰੇ ਤੇ ਸੂਟ ਖਰੀਦ ਸਕਦੀ ਹੈ। ਜਿਹੜਾ ਪਹਿਲਾ ਸੂਟ ਆ, ਇਹ ਕਾਟਨ ਦੁਪੱਟੇ ਦਾ ਸੂਟ ਆ। ਆ ਇਹਦੀ ਢਾਈ ਮੀਟਰ ਦੁਪੱਟਾ ਆ, ਇਹਦੀ ਸ਼ਰਟ ਐਂਡ ਆਹ ਬਾਟਮ। ਇਹ ਬਹੁਤ ਹੀ ਸੋਹਣਾ ਲੱਗਦਾ। ਸਾਡੇ ਤੋਂ ਤੁਸੀਂ ਕੋਈ ਵੀ ਸੂਟ ਕਿੱਦਾਂ ਦਾ ਵੀ ਡਿਜ਼ਾਈਨ ਸਟਿਚ ਕਰਵਾਉਣਾ, ਕਰਵਾ ਸਕਦੇ ਹੋ। ਜੋ ਨੈਕਸਟ ਸੂਟ ਆ, ਇਹ ਟੂ ਬਾਈ ਟੂ ਉੱਪਰ ਆ। ਇਹਦਾ ਕੱਪੜਾ ਬਹੁਤ, ਤੁਸੀਂ ਵੇਖੋ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੁੰਦਾ। ਇਹ ਵਾਸ਼ ਨਾਲ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਐਜ਼ it is ਰਹਿੰਦਾ। ਜਿੱਦਾਂ ਅਸੀਂ ਲੈਂਦੇ ਹਾਂ, ਇਹ ਫੈਬਰਿਕ ਉੱਦਾਂ ਹੀ ਪਿਆ ਰਹਿੰਦਾ ਤੇ ਬਹੁਤ ਲੌਂਗ ਟਾਈਮ ਤੱਕ ਚੱਲਦਾ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਕੋਈ ਵੀ ਸ਼ਰਟ ਤੁਸੀਂ ਆਫ ਵਾਈਟ ਨਾਲ ਵੀ ਬਾਏ ਕਰ ਸਕਦੇ ਹੋ। ਜੋ ਨੈਕਸਟ ਸੂਟ ਆ, ਇਹ ਵੀ ਸਾਡਾ ਬਹੁਤ ਹੀ ਯੂਨੀਕ ਤੇ ਵੱਖਰੇ ਜਿਹੇ ਪ੍ਰਿੰਟ ਦਾ ਸੂਟ ਆ। ਇਹ ਮੋਡਾਲ ਜਰਾ ਫੈਬਰਿਕ ਹੈ ਇਹਦਾ ਤੇ ਇਹਦੇ ਨਾਲ ਜਿਹੜੀ ਬਾਟਮ ਆ, ਉਹ ਅਸੀਂ ਪਲੇਨ ਮੋਡਾਲ ਜਰਾ ਦੀ ਹੀ ਵੇਅਰ ਕੀਤੀ ਆ। ਇਹਦੇ ਇਹ ਤੁਸੀਂ ਲਾਈਨਿੰਗ ਨਾਲ ਵੀ ਬਣਾ ਸਕਦੇ ਆ ਤੇ ਵਿਦਆਊਟ ਲਾਈਨਿੰਗ ਵੀ। ਇਹ ਤੁਸੀਂ ਕੱਪੜਾ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਇਹ ਜਿਹੜੇ ਪ੍ਰਿੰਟ ਹੈ ਤੁਹਾਨੂੰ ਆਮ ਨਹੀਂ ਮਿਲਣਗੇ। ਇਹ ਬਹੁਤ ਹੀ ਸੁਪੀਰੀਅਰ ਕੁਆਲਿਟੀ ਦੇ ਪ੍ਰਿੰਟ ਹੈ ਤੇ ਬਹੁਤ ਹੀ ਸੋਹਣੇ ਲੱਗਦੇ। ਇਹੋ ਜਿਹੇ ਸੂਟ ਪਾਏ ਵੱਖਰੀ ਲੁੱਕ ਆਉਂਦੀ ਹੈ। ਜੋ ਨੈਕਸਟ ਸੂਟ ਆ, ਇਹ ਸਾਡਾ ਪਿਓਰ ਚਨੌਨ ਉੱਪਰ ਆ। ਤੁਸੀਂ ਵੇਖੋ, ਇਹ ਵਿਸਕੋਸ ਪਿਓਰ ਚਨੌਨ ਆ, ਵੇਖ ਸਕਦੇ ਹੋ। ਇਹ ਕਈ ਭੈਣਾਂ ਇਹਨਾਂ ਨੂੰ ਦੁਪੱਟਾ ਬਣਾਉਂਦੀਆਂ, ਨਾਲ ਪਲੇਨ ਸੂਟ ਵੇਅਰ ਕਰਦੇ ਆ, ਕਈ ਇਹਨੂੰ ਆਲ ਓਵਰ ਕਰਦੀਆਂ, ਕਈ ਪਲੇਨ ਸਲਵਾਰ ਨਾਲ। ਕਿੱਦਾਂ ਵੀ ਤੁਸੀਂ ਸਾਡੇ ਤੋਂ ਬਣਾ ਸਕਦੇ ਆ। ਇਹ ਸਾਡੇ ਕੋਲ ਦੁਪੱਟਾ ਸੂਟ ਵੀ ਐਵੇਂ ਦੇ ਤੇ ਇਹ ਬਹੁਤ ਹੀ ਸੋਹਣੇ ਆ। ਇਹ ਪੂਰੇ ਫੰਕਸ਼ਨਲੀ ਸੂਟ ਆ, ਅਸੀਂ ਕਿਤੇ ਵੀ ਇਹ ਪਾ ਸਕਦੇ ਆ। ਜੋ ਨੈਕਸਟ ਆ, ਇਹ ਸਾਡੇ ਕੋਲ ਦੁਪੱਟਾ, ਇਹ ਕ੍ਰਸ਼ ਮਲ ਦਾ ਦੁਪੱਟਾ, ਜਿਹਦੇ ਉੱਪਰ ਅਸੀਂ ਸਾਰੇ ਦੁਪੱਟੇ ਉੱਪਰ ਬੂਟੀਆਂ ਪਾਈਆਂ ਤੇ ਇਹਦੀ ਲੈਸ ਨਾਲ ਅਸੀਂ ਫਿਨਿਸ਼ਿੰਗ ਦਿੱਤੀ ਹੈ। ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਤੁਸੀਂ ਕਿਸੇ ਵੀ ਕਲਰ ਤੇ ਸੂਟ ਬਣਾ ਕੇ ਉਹਦੇ ਨਾਲ ਤੁਸੀਂ ਇਹ ਉੱਦਾਂ ਦਾ ਦੁਪੱਟੇ ਨਾਲ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਸੋਹਣਾ ਕੱਪੜੇ ਦਾ ਇਹ ਦੁਪੱਟਾ, ਫੈਬਰਿਕ ਵੇਖੋ ਤੁਸੀਂ। ਜੋ ਨੈਕਸਟ ਸੂਟ ਹੈ, ਇਹ ਨਾਰਮਲੀ ਕਾਟਨ ਦਾ ਸੂਟ ਹੈ, ਜੋ ਬਹੁਤ ਆਰਾਮਦਾਇਕ ਹੈ। ਜਿਵੇਂ ਹੁਣ ਸਾਡੀ ਗਾਂਹ ਵਾਲਾ ਮੌਸਮ ਆ ਗਿਆ ਜੁਲਾਈ ਅਗਸਤ 'ਚ, ਇਹ ਅਸੀਂ ਐਵੇਂ ਦੇ ਵੇਅਰ ਕਰ ਸਕਦੇ ਹਾਂ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਹਦਾ ਪ੍ਰਿੰਟ ਐਦਾਂ ਜਿੱਦਾਂ ਰਾਜਸਥਾਨੀ ਜੈਪੁਰੀ ਬਲੌਕ ਕੀਤਾ ਹੁੰਦਾ। ਇਹਦੇ ਨਾਲ ਕਈ ਭੈਣਾਂ ਕਹਿੰਦੀਆਂ ਸਾਨੂੰ ਕੋਰਾ, ਇਹ ਕੋਰਾ ਫੈਬਰਿਕ ਵੱਜਦਾ, ਔਰਗੈਂਜ਼ਾ ਦੀ ਬਾਟਮ ਆ। ਇਹਦੇ ਤੁਸੀਂ ਬਾਟਮ ਤੇ ਕੰਮ ਵੇਖੋ, ਬਹੁਤ ਹੀ ਸੋਹਣਾ ਔਰਗੈਂਜ਼ਾ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਤੁਸੀਂ ਇਹਦੇ ਨਾਲ ਐਜ ਵੀ ਵੇਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੀ ਲੁੱਕ ਆਉਂਦੀ ਆ।
ਆ ਸ਼ਰਟ ਬਣਾ ਕੇ, ਬਾਟਮ ਬਣਾ ਕੇ, ਇਹ ਸੂਟਾਂ ਦੀ ਤਾਂ ਫਿਰ ਵੱਖਰੀ ਗੱਲ ਬਣ ਜਾਂਦੀ ਆ। ਜੋ ਸਾਡਾ ਇਹ ਸੂਟ ਹੈ, ਇਹ ਹੈਗਾ ਮਲ ਕਾਟਨ ਤੇ। ਇਹ ਜਿਹੜੇ ਮਲ ਕਾਟਨ ਦੇ ਸੂਟ ਆ, ਇਹ ਤਾਂ ਜੋ ਪਾਉਂਦਾ ਉਹਨੂੰ ਹੀ ਪਤਾ। ਇਹ ਬਹੁਤ ਹੀ ਮਲਾਈ ਵਰਗਾ ਕੱਪੜਾ, ਬਹੁਤ ਹੀ ਸੋਹਣਾ ਕੱਪੜਾ। ਇਸ ਕੱਪੜੇ ਦੀ ਬਹੁਤ ਜ਼ਿਆਦਾ ਮੰਗ ਰਹਿੰਦੀ ਹੈ। ਸਪੈਸ਼ਲ ਮਲ ਕਾਟਨ ਤੇ ਸੂਟ ਆ। ਇਹ ਕਈ ਆਲ ਓਵਰ ਵੀ ਲੈ ਸਕਦੇ ਹੋ ਤੇ ਅਸੀਂ ਬਾਟਮ ਨਾਲ ਵੀ ਵੇਅਰ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਅੱਛਾ ਲੱਗਦਾ ਇਹ। ਆਫ ਵਾਈਟ ਬਾਟਮ ਨਾਲ ਇਹ ਵੀ ਵੇਅਰ ਕੀਤਾ ਹੋਵੇ ਤੇ ਇਹ ਵੀ ਕੀਤਾ ਹੋਵੇ। ਇਹ ਤੁਸੀਂ ਦੋਵੇਂ ਸ਼ਰਟਾਂ ਵੀ ਰੈਡੀ ਕਰਵਾ ਸਕਦੇ ਹੋ, ਬਾਟਮ ਵੀ ਤੁਸੀਂ ਸਟਿਚ ਵੀ ਲੈ ਸਕਦੇ ਹੋ, ਬਾਟਮ ਤੇ ਅਨਸਟਿਚ ਵੀ। ਤੇ ਕਿਸੇ ਵੀ ਬਾਟਮ ਦੇ ਜਾਂ ਸੂਟ ਦਾ ਤੁਸੀਂ ਪ੍ਰਾਈਸ ਪੁੱਛਣਾ ਤਾਂ ਸਾਨੂੰ ਇਨਬਾਕਸ 'ਚ ਮੈਸੇਜ ਕਰ ਸਕਦੇ ਹੋ। ਇੱਕ ਸਾਡੇ ਕੋਲ ਇਹ ਹੈ, ਇਹ ਚਿਕਨ ਦੀ ਵਾਈਟ ਬਾਟਮ ਆ। ਇਹਦੇ ਨੀਚੇ ਤੁਸੀਂ ਵਰਕ ਵੇਖੋ ਕਿੰਨਾ ਸੋਹਣਾ, ਐਡਾ ਡਾਟਸ ਵਾਲਾ ਵਰਕ ਹੋਇਆ ਵਾ। ਬਹੁਤ ਜ਼ਿਆਦਾ ਸੋਹਣੀ ਇਹਦੀ ਲੁੱਕ ਆਉਂਦੀ ਹੈ ਜਦੋਂ ਇਹ ਸਲਵਾਰ ਸਟਿਚ ਹੁੰਦੀ ਹੈ। ਇਹ ਤੁਸੀਂ ਸਟਿਚ ਕਰਕੇ ਵੀ ਲੈ ਸਕਦੇ ਹੋ ਤੇ ਦੋ ਮੀਟਰ ਦੀ ਸਾਡੀ ਵਧੀਆ ਬਾਟਮ ਬਣ ਜਾਂਦੀ ਹੈ ਸਟ੍ਰੇਟ। ਜੋ ਨੈਕਸਟ ਸੂਟ ਆ, ਇਹ ਵੀ ਟਿਸਟਾ ਫੈਬਰਿਕ ਉੱਪਰ ਸੂਟ ਆ। ਇਹ ਤੁਸੀਂ ਵੇਖੋ, ਇਹਦਾ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ। ਇਹ ਇੰਨਾ ਆਰਾਮਦਾਇਕ ਕੱਪੜਾ, ਇਹ ਬਿਲਕੁਲ ਵੀ ਵਾਸ਼ ਨਾਲ ਖਰਾਬ ਨਹੀਂ ਹੁੰਦੇ। ਇਹ ਬਹੁਤ ਲੰਮੇ, ਜਿਹੜੇ ਵੀ ਤੁਹਾਨੂੰ ਸੂਟ ਵਿਖਾਇਆ, ਸਾਰੇ ਸੂਟਾਂ ਦਾ ਕੱਪੜਾ ਬਹੁਤ ਸੋਹਣਾ ਰਹੂਗਾ। ਤੇ ਇਹ ਵੇਖੋ, ਇਹਦੇ ਨਾਲ ਮੈਚਿੰਗ ਬਾਟਮ ਆ। ਇਹ ਸਾਡੇ ਕਲਾਇੰਟ ਦੀ ਜਾ ਰਹੀ ਸੀ ਸ਼ਰਟ, ਰਹਿ ਗਈ ਸਟਿਚ ਹੋਣਾ, ਤੇ ਉਹਨਾਂ ਨੇ ਦੁਪੱਟਾ ਵੀ ਇੰਜ ਪੇਅਰ ਅਪ ਕਰਵਾਇਆ ਨਾਲ ਪਲੇਨ ਰੱਖ ਕੇ, ਤੇ ਫੋਰ ਸਾਈਡ ਅਸੀਂ ਮਲਟੀ ਕਲਰ ਦੀ ਲੇਸ ਨਾਲ ਫਿਨਿਸ਼ਿੰਗ ਕੀਤੀ ਇਹਦੀ। ਤੇ ਇਹਦਾ ਸ਼ਰਟ ਹੈ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਫਸਟ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਤੁਸੀਂ ਵੱਧ ਤੋਂ ਵੱਧ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਚੈਨਲ, ਤੇ ਰੋਜ਼ ਅਸੀਂ ਤੁਹਾਨੂੰ ਕੁਝ ਨਵੇਂ suit, stitching style, stitch work ਵਾਲੇ, ਸਭ ਤਰ੍ਹਾਂ ਦੇ ਸੂਟ, ਹੈਂਡ ਵਰਕ ਵਾਲੇ ਸੂਟ ਤੁਹਾਨੂੰ ਵਿਖਾਉਂਦੇ ਰਵਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਸਾਡੇ ਸੂਟ ਬਹੁਤ ਸੋਹਣੇ ਲੱਗੇ। ਧੰਨਵਾਦ ਜੀ।